ਹਾਂਜੀ ਬਾਈ, ਸਲਾਮ ਅਲੈਕੁਮ। ਅੱਜ ਬਾਈ ਆਪਾਂ ਗੱਲ ਕਰਾਂਗੇ ਬੱਤੀ ਚੌਂਹਠ ਸਾਏ ਦੇ ਰੇਸ਼ੇ ਬਾਰੇ, ਹਨਾ। ਜਿਵੇਂ ਆਪਾਂ ਪਹਿਲਾਂ ਤੁਸੀਂ ਆਪਣੇ ਬਹੁਤ ਘਰਾਂ ਦੇ ਵਿੱਚ ਲੱਗਿਆ ਦੇਖਿਆ ਹੋਊ ਕਿ ਕੱਟ ਪੀਸ ਲੱਗਦਾ ਹੁੰਦਾ ਸੀ। ਪਹਿਲਾਂ ਅਸੀਂ ਕੱਟ ਪੀਸ ਬਹੁਤ ਲਾਇਆ। ਉਹਦੇ ਵਿੱਚ ਤੁਸੀਂ ਕਦੇ ਗੌਰ ਕਰਕੇ ਦੇਖਿਓ, ਘਰੇ ਕੱਟ ਪੀਸ ਲੱਗੇ ਹੋਏ ਤੇ ਖੜਵੇਂ ਰੇਸ਼ੇ ਵੀ ਆਉਂਦੇ ਹੁੰਦੇ ਸੀਗੇ, ਪੈਵੇਂ ਰੇਸ਼ੇ ਵੀ ਆਉਂਦੇ ਹੁੰਦੇ ਸੀਗੇ ਤੇ ਟੇਢੇ ਰੇਸ਼ੇ ਵੀ ਆਉਂਦੇ ਸੀਗੇ। ਅਸੀਂ ਬਾਈ ਜਦੋਂ ਉਹਨਾਂ ਨੂੰ ਲਾਉਂਦੇ, ਜਦੋਂ ਲਾਉਣ ਦਾ ਸਾਡੇ ਕੋਲ ਯਾਨੀ ਕਿ ਜਦੋਂ ਅਸੀਂ ਉਹਨਾਂ ਨੂੰ ਲਾਉਂਦੇ ਤਾਂ ਅਸੀਂ ਕੀ ਕਰਦੇ, ਉਹਨੂੰ ਜਾਣੀ ਕਿ ਜਿਹੜੇ ਪੈਵੇਂ ਰੇਸ਼ੇ ਵਾਲੇ ਹੁੰਦੇ ਉਹ ਅਲੱਗ ਕੱਢ ਲੈਂਦੇ, ਟੇਢੇ ਵਾਲੇ ਰੇਸ਼ੇ ਅਲੱਗ ਕੱਢ ਲੈਂਦੇ, ਖੜਵੇਂ ਰੇਸ਼ੇ ਅਲੱਗ ਕੱਢ ਲੈਂਦੇ। ਤੇ ਉਸ ਤੋਂ ਬਾਅਦ ਉਹਨਾਂ ਨੂੰ ਛਾਂਟੀ ਕਰਕੇ ਸਾਰੀ ਕੋਠੀ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀ ਸੈਟਿੰਗ ਆਉਂਦੀ ਤੇ ਉਹ ਉਸੇ ਤਰ੍ਹਾਂ ਹੀ ਜਾਣੀ ਕਿ ਉਹਨਾਂ ਨੂੰ ਅਸੀਂ ਲਾ ਦਿੰਦੇ। ਤੇ ਜਦੋਂ ਉਹ ਲੱਗ ਜਾਂਦਾ ਬਾਈ, ਉਹ ਬਹੁਤ ਸੋਹਣਾ ਲੱਗਦਾ, ਥੱਪੀ ਵਾਂਗੂ ਲੱਗਦਾ ਵੀ ਇੱਕ ਰੇਸ਼ਾ ਲੱਗਿਆ। ਉਸ ਤਰ੍ਹਾਂ ਹੀ ਅੱਜ ਆਪਾਂ ਗੱਲ ਕਰਾਂਗੇ ਟਾਈਲਾਂ ਬਾਰੇ। ਜਿਵੇਂ ਹੁਣ ਟਾਈਲਾਂ ਇੱਕ ਬੈਚ ਦੀਆਂ ਆਉਂਦੇ ਨੇ ਬਾਈ, ਇੱਕ ਬੈਚ ਦੇ ਕਲਰ ਆਉਂਦੇ ਨੇ, ਸਾਰਾ ਕੁਝ ਇੱਕ ਨਾਲ ਦੇ। ਉਸੇ ਤਰ੍ਹਾਂ ਹੀ ਟਾਈਲਾਂ ਦੇ ਵਿੱਚ ਵੀ ਡੱਬੇ ਦੇ ਵਿੱਚ ਵੀ ਦੋ, ਜਿਵੇਂ ਇੱਕ ਬੈਚ ਆ ਗਿਆ ਉਹਦੇ ਵਿੱਚ ਵੀ ਦੋ ਰੇਸ਼ੇ ਆਉਣਗੇ, ਜਿਵੇਂ ਇਹਦੇ ਵਿੱਚ ਵੀ ਦੋ ਜਾਂ ਤਿੰਨ ਜਾਂ ਚਾਰ ਰੇਸ਼ੇ ਆ ਜਾਣ ਆ ਜਾਂਦੇ ਨੇ ਬਾਈ। ਤੇ ਆਜੋ ਤੁਹਾਨੂੰ ਰੇਸ਼ਾ ਚੈੱਕ ਕਰਾਈਏ। ਤੇ ਆਹ ਬੱਤੀ ਚੌਂਹਠ ਟਾਇਲ ਸਾਈਜ਼ ਲੱਗਿਆ ਹੋਇਆ ਹੈਗਾ, ਆਹ ਤੁਸੀਂ ਸੱਚ ਚੈੱਕ ਕਰ ਸਕਦੇ ਹੋ ਬਾਈ। ਇਹ ਜਾਣੀ ਕਿ ਇੱਕ ਸ਼ੇਡ ਲੱਗਿਆ ਹੋਇਆ, ਇੱਕ ਸ਼ੇਡ ਲੱਗਿਆ ਹੋਇਆ, ਇੱਕ ਰੇਸ਼ਾ ਲੱਗਿਆ ਹੋਇਆ। ਜਿਵੇਂ ਤੁਸੀਂ ਪਰਖ ਕਰਨੀ ਹੈ ਨਾ, ਉਰੋਂ ਕਰ ਸਕਦੇ ਹੋ, ਉਰੋਂ ਕਰ ਸਕਦੇ ਹੋ। ਇੱਕ ਆਹ ਦੇਖ ਲਓ, ਆਹ ਦੇਖ ਲਓ ਹਨਾ, ਆਹ ਦੇਖ ਲਓ। ਇੱਥੋਂ ਆ ਤੁਸੀਂ ਚੈੱਕ ਕਰ ਸਕਦੇ ਹੋ ਵੀ ਇਹ ਸਾਰੀਆਂ ਇੱਕ ਰੇਸ਼ੇ ਦੀਆਂ ਟਾਈਲਾਂ ਨੇ। ਤੇ ਇਸੇ ਤਰ੍ਹਾਂ ਹੀ ਅਸੀਂ ਨੇ ਇਹਨਾਂ ਦੀ ਵੀ ਛਾਂਟੀ ਕਰੀ ਸੀ ਬਾਈ, ਛਾਂਟੀ ਕਰਕੇ ਚੰਗੀ ਤਰ੍ਹਾਂ ਅਲੱਗ-ਅਲੱਗ ਕੱਢ ਕੇ ਟਾਈਲਾਂ ਤੇ ਅਲੱਗ-ਅਲੱਗ ਰੇਸ਼ੇ ਦੀਆਂ ਬਣਾ ਲਈਆਂ ਸੀ। ਤੇ ਆਜੋ ਬਾਈ ਇੱਧਰ ਲੋਬੀ 'ਚ ਦਿਖਾਈਏ ਤੁਹਾਨੂੰ। ਆਹ ਤੁਸੀਂ ਲੋਬੀ 'ਚ ਦੇਖ ਸਕਦੇ ਹੋ ਵੀ ਇਹ ਜਿਹੜੀਆਂ ਦੋ ਲਾਈਨਾਂ ਲੱਗੀਆਂ ਹੋਈਆਂ ਨੇ, ਇਹ ਬਿਲਕੁਲ ਡਾਰਕ ਰੇਸ਼ੇ ਦੀਆਂ ਲੱਗੀਆਂ ਨੇ। ਬੈਚ ਇੱਕੋ ਹੀ ਹੈ, ਠੀਕ ਹੈ, ਕਲਰ ਇੱਕੋ ਹੀ ਹੈ ਤੇ ਕੰਪਨੀ ਦਾ ਮਾਲ ਇੱਕੋ ਹੀ ਹੈ, ਪਰ ਟਾਈਲਾਂ ਦੇ ਵਿੱਚ ਹਮੇਸ਼ਾ ਹੀ ਯਾਨੀ ਕਿ ਦੋ ਜਾਂ ਤਿੰਨ ਤਰ੍ਹਾਂ ਦੇ ਰੇਸ਼ੇ ਆ ਜਾਂਦੇ ਨੇ। ਆਹ ਦੇਖ ਲਓ। ਤੇ ਜਿਹੜੀਆਂ ਆਹ ਦੋ ਲਾਈਨਾਂ ਨੇ, ਇਹ ਦੋਨਾਂ ਦੋ ਲਾਈਨਾਂ ਅਲੱਗ ਰੇਸ਼ੇ ਦੀਆਂ ਨੇ ਬਾਈ। ਯਾਨੀ ਕਿ ਬੱਤੀ ਚੌਂਹਠ ਦੇ ਵਿੱਚ ਸਾਡੇ ਕੋਲੇ ਬੱਤੀ ਚੌਂਹਠ ਦੇ ਵਿੱਚ ਸਾਡੇ ਕੋਲੇ ਤਿੰਨ ਤਰ੍ਹਾਂ ਦੇ ਰੇਸ਼ੇ ਆ ਗਏ ਬਾਈ। ਇੱਕ ਆਹ ਸ਼ੇਡ ਆ ਗਿਆ, ਦੋ ਲਾਈਨਾਂ ਲੱਗੀਆਂ ਹੋਈਆਂ, ਇੱਕ ਲਾਈਨਾਂ ਉਹ ਲੱਗੀਆਂ ਹੋਈਆਂ ਤੇ ਇੱਕ ਕਮਰੇ 'ਚ ਆ ਗਿਆ। ਇਹ ਸਾਡੇ ਕੋਲੇ ਪੰਜ ਸੌ ਫੁੱਟ ਏਰੀਆ ਆਇਆ ਸੀ ਬਾਈ, ਇਸੇ ਕਰਕੇ ਅਸੀਂ ਦੋ ਲਾਈਨਾਂ ਆਹ ਰੇਸ਼ੇ ਦੀਆਂ ਲਾਤੀਆਂ, ਦੋ ਲਾਈਨਾਂ ਆਹ ਰੇਸ਼ੇ ਦੀਆਂ ਲਾਤੀਆਂ ਤੇ ਇੱਕ ਕਮਰੇ 'ਚ ਸ਼ੇਡ ਇੱਕ ਕਰਤਾ। ਤੇ ਇਹਦੇ ਵਿੱਚ ਕੀ ਹੁੰਦਾ ਬਾਈ ਹਨਾ, ਤੁਸੀਂ ਆਪਾਂ ਸਾਰੇ ਜਦੋਂ ਟਾਈਲਾਂ ਲੈ ਕੇ ਆਉਣੇ ਆ, ਟਾਈਲਾਂ ਲੈਣ ਜਾਂਦੇ ਆ ਹਨਾ, ਤਾਂ ਜਦੋਂ ਟਾਈਲਾਂ ਲਾਉਣ ਦਾ ਮੌਕਾ ਆਉਂਦਾ ਤਾਂ ਉਦੋਂ ਥੋੜ੍ਹੀ ਜਿਹੀ ਖੇਚਲਾ ਹੁੰਦੀ ਹੈ ਵੀ ਜਿਹੜੇ ਅਲੱਗ ਰੇਸ਼ੇ ਹੁੰਦੇ ਨੇ ਉਹ ਅਲੱਗ ਕੀਤੇ ਜਾਣ, ਜਿਹੜੇ ਦੂਜੇ ਰੇਸ਼ੇ ਹੁੰਦੇ ਨੇ ਉਹ ਅਲੱਗ ਕਰਦੇ ਹਾਂ। ਉਹਦੇ ਨਾਲ ਕੀ ਹੁੰਦਾ, ਨਾਲੇ ਤਾਂ ਆਪਣਾ ਕੰਮ ਸੋਹਣਾ ਬਣ ਜਾਂਦਾ ਤੇ ਨਾਲੇ ਮਾਲਕ ਦਾ ਸੋਹਣਾ ਕੰਮ ਹੁੰਦਾ। ਤੇ ਸਾਡਾ ਕੰਮ ਕਰਿਆ ਹੋਇਆ ਤੁਹਾਨੂੰ ਬਾਈ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।